ਮੈਂ ਪਹਿਲਾਂ ਤਾਂ ਜੀ ਆਪਣੇ ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਪੰਦਰਾਂ ਅਗਸਤ ਦੀਆਂ ਤੇ ਜਨਮ ਅਸ਼ਟਮੀ ਦੀਆਂ ਵਧਾਈਆਂ ਦਿੰਦਾ ਤੇ ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ ਹੱਥ ਜੋੜ ਕੇ ਪ੍ਰਣਾਮ ਤੇ ਮੁਬਾਰਕਬਾਦ। ਮੈਂ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਅਸੀਂ ਸਾਡਾ ਦੇਸ਼ ਆਜ਼ਾਦ ਹੋਇਆ, ਅਸੀਂ ਹੱਲੇ ਵੀ ਕਈ ਥਾਂ ਤੇ ਵਿਚਾਰਾਂ ਦੇ ਅ, ਸਰੀਰਕ ਤੌਰ ਤੇ ਆਜ਼ਾਦ ਹਾਂ, ਪਰ ਵਿਚਾਰਾਂ ਦੇ ਵਿੱਚ ਅਸੀਂ ਹੱਲੇ ਵੀ ਗੁਲਾਮ ਹਾਂ। ਸਾਨੂੰ ਇਹ ਗੁਲਾਮੀ ਦੀਆਂ ਜੰਜੀਰਾਂ ਆਪਣੀ ਸੋਚ ਨਾਲ ਹੀ ਕੱਟਣੀਆਂ ਪੈਣੀਆਂ ਵਾ। ਅਸੀਂ ਦੇਸ਼ ਨੂੰ ਅੱਗੇ ਕਿਸ ਤਰ੍ਹਾਂ ਲੈ ਕੇ ਜਾਣਾ? ਅੱਜ ਕਾਫੀ ਲੋਕ ਹੈ ਸਾਡੀ ਤਰੱਕੀ ਨੂੰ ਦੇਖ ਕੇ ਜਲ ਰਹੇ ਆ। ਅਸੀਂ ਇਸ ਤਰੱਕੀ ਦੇ ਰਾਹ ਤੇ ਕਿਸ ਤਰ੍ਹਾਂ ਅੱਗੇ ਵਧਣਾ ਵਾ, ਇਹ ਅਸੀਂ ਆਪਣਾ ਹੀ ਰਸਤਾ ਤੈਅ ਕਰਨਾ ਵਾ। ਰਸਤਾ ਤੈਅ ਕਰਨਾ ਕੋਈ ਵੱਡਾ ਔਖਾ ਨਹੀਂ ਹੁੰਦਾ ਕਿ ਜੇ ਸਾਡੀ ਸੋਚ ਵੱਡੀ ਹੈ ਤਾਂ ਅਸੀਂ ਰਸਤਾ ਤੈਅ ਵੀ ਕਰ ਸਕਦੇ ਹਾਂ। ਲੋਕਾਂ ਦੀ ਪਾਬੰਦੀਆਂ ਨੂੰ ਅਸੀਂ ਨਜ਼ਰਅੰਦਾਜ਼ ਕਰੀਏ ਤਾਂ ਅਸੀਂ ਅੱਗੇ ਵਧਣ ਵੱਲ ਸੋਚੀਏ, ਅਸੀਂ ਆਪਣੀ ਹੋਮ ਪ੍ਰੋਡਕਸ਼ਨ ਵਧਾਈਏ। ਮੈਂ ਇਸ ਤਰ੍ਹਾਂ ਹੀ ਦੇਸ਼ ਵਾਸੀਆਂ ਨੂੰ ਕਹਾਂਗਾ, ਅਸੀਂ ਉਹਨਾਂ ਦੇ- ਜਿਹੜੇ ਮਹਾਨ ਲੋਕਾਂ ਨੇ ਸਾਨੂੰ ਇਹ ਕੁਰਬਾਨੀਆਂ ਲੈ ਕੇ ਦਿੱਤੀਆਂ, ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਜਾਇਆ ਨਾ ਜਾਣ ਦਈਏ, ਉਹਨਾਂ ਦੀ ਸੋਚ ਤੇ ਪਹਿਰਾ ਦਈਏ। ਅੱਜ ਕੁਝ ਨਕਲੀ ਦੇਸ਼ ਭਗਤ ਸਾਡੇ ਦੇਸ਼ ਵਿੱਚ ਬਹੁਤ ਹੈ, ਜਿਹੜੇ ਅਸੀਂ ਇਸ ਤਰ੍ਹਾਂ ਹੋ ਜਾਏਗਾ, ਇਸ ਤਰ੍ਹਾਂ ਹੋ ਜਾਏਗਾ, ਉਹਨਾਂ ਦੀ ਨਜ਼ਰਾਂ ਨੂੰ ਨਜ਼ਰ ਅੰਦਾਜ਼ ਕਰਕੇ ਸੋ ਸਾਨੂੰ ਸੱਚੇ ਰਾਹ ਤੇ ਸੱਚੀ ਸੋਚ ਨਾਲ, ਸੱਚੀ ਮਿਹਨਤ ਨਾਲ ਅੱਗੇ ਵਧਣਾ ਚਾਹੀਦਾ ਹੈ। ਔਰ ਧਰਮ ਤੇ ਕਰਮ ਦੋਨਾਂ ਨੂੰ ਬਰਾਬਰ ਰੱਖ ਕੇ ਚੱਲੋ। ਕਰਮ ਹਮੇਸ਼ਾ ਹੀ ਵੱਡਾ ਹੋਇਆ ਧਰਮ ਤੋਂ। ਕਰਮ ਦੇ ਵਿੱਚ ਵਿਸ਼ਵਾਸ ਜ਼ਿਆਦਾ ਕਰੋ, ਨਾ ਕਿ ਜਾਤ ਪਾਤ ਦੇ ਵਿੱਚ ਬਲੀਵ ਕਰਕੇ। ਤੇ ਮੈਂ ਇਸ ਕਰਕੇ ਦੁਬਾਰਾ ਆਪਣੇ ਦੇਸ਼ ਵਾਸੀਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਬਹੁਤ ਮਿਹਨਤ ਕਰੋ, ਅਸੀਂ ਬਹੁਤ ਅੱਗੇ ਨਿਕਲੀਏ। ਤੇ ਮੈਂ ਸੱਚੇ ਸਾਰੇ ਸਮੂਹ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ, ਮੇਰੇ ਮਿੱਤਰਾਂ ਨੂੰ ਜਨਮ ਅਸ਼ਟਮੀ ਤੇ ਪੰਦਰਾਂ ਅਗਸਤ ਦੀਆਂ ਦੁਬਾਰਾ ਲੱਖ ਲੱਖ ਵਧਾਈਆਂ ਦਿੰਦਾ।